ਸਤਿ ਸ਼੍ਰੀ ਅਕਾਲ ਜੀ, Harjinder Walia YouTube channel ਤੇ ਤੁਹਾਡਾ ਸਵਾਗਤ। ਪਿਆਰੇ ਦਰਸ਼ਕੋ, ਲੈਂਡ ਪੂਲਿੰਗ ਨੀਤੀ ਬਾਰੇ ਇੱਕ ਵੱਡੀ ਖਬਰ ਹੈ। ਖਬਰ ਇਹ ਹੈ ਕਿ ਸਰਕਾਰ, ਪੰਜਾਬ ਦੀ ਸਰਕਾਰ ਹੁਣ ਥੋੜ੍ਹਾ ਥੋੜ੍ਹਾ ਪਿੱਛੇ ਹਟ ਰਹੀ ਹੈ, ਯਾਨੀ ਜਾਂ ਦੂਜੇ ਤਰ੍ਹਾਂ ਕਹਿ ਸਕਦੇ ਹਾਂ ਕਿ ਕਿਸਾਨਾਂ ਦੀ ਪਾਰਸ਼ਲੀ ਜਿੱਤ ਹੋ ਗਈ, ਥੋੜ੍ਹੀ ਜਿਹੀ ਜਿੱਤ ਹੋ ਗਈ, ਅੱਧੀ ਕੁ ਜਿੱਤ, ਜੋ ਮਰਜ਼ੀ ਤੁਸੀਂ ਨਾਂ ਦੇ ਦਿਓ। ਇਹ ਕਿਉਂ ਕਿਹਾ ਜਾ ਰਿਹਾ ਹੈ ਜਾਂ ਕਿਉਂ ਕਹਿ ਸਕਦੇ ਹੋ? ਉਹ ਇਸ ਕਰਕੇ ਕਹਿ ਸਕਦੇ ਹਾਂ ਕਿ ਪਹਿਲਾਂ ਸਰਕਾਰ ਨੇ ਕਿਹਾ ਸੀ ਕਿ 27 ਸ਼ਹਿਰਾਂ ਦੀ, 164 ਪਿੰਡਾਂ ਦੀ 65,733 ਏਕੜ ਜਗ੍ਹਾ ਆਪਾਂ ਕਰਨੀ ਹੈ ਜਿਹੜੀ ਅਕਵਾਇਰ। ਹੁਣ ਉਹ ਤੋਂ ਮੁੱਕਰ ਗਏ, ਹੁਣ ਕਹਿੰਦੇ ਇੰਨੀ ਨਹੀਂ ਕਰਦੇ, ਆਪਾਂ 24 ਸ਼ਹਿਰ ਜਿਹੜੇ ਛੱਡ ਦਿੰਦੇ ਹਾਂ, ਸਿਰਫ ਤਿੰਨ ਸ਼ਹਿਰਾਂ ਦੀ ਪਹਿਲਾਂ ਲੈ ਲਈਏ ਸੈਂਪਲ ਦੇ ਵਜੋਂ। ਕਿਹੜੇ ਕਿਹੜੇ ਸ਼ਹਿਰ? ਮੋਹਾਲੀ, ਪਟਿਆਲਾ ਤੇ ਨਾਲ ਉਹਨਾਂ ਨੇ ਤੀਜਾ ਸ਼ਹਿਰ ਲੁਧਿਆਣਾ ਲਿਆ, ਇਹਦੀ ਕਰ ਲਈਏ। ਇਹ ਉਹਨਾਂ ਨੇ ਸਰਕਾਰ ਦੇ ਜਿਹੜੇ ਅਫਸਰ ਦੱਸ ਰਹੇ ਨੇ, ਜਿਹੜੀ ਵਿਉਂਤਬੰਦੀ ਬਾਹਰ ਆਈ ਹੈ, ਇਹ ਤੇ ਆਪਾਂ ਚਰਚਾ ਕਰਨੀ ਹੈ। ਤੇ ਨਾਲੇ ਇੱਕ ਨਾਲ ਗੱਲ ਕਿਸਾਨਾਂ ਦੀ ਹੋਵੇ ਤਾਂ ਰਾਹੁਲ ਗਾਂਧੀ ਨੇ ਜਿਹੜੀ ਗੱਲ ਕਹੀ ਹੈ, ਉਹਨੇ ਵੀ ਦੇਸ਼ ਦੇ ਵਿੱਚ ਇੱਕ ਵਾਰੀ ਤਾਂ ਰੌਲਾ ਪਵਾਤਾ ਨਾ ਕਿ ਅਰੁਣ ਜੇਤਲੀ ਮੇਰੇ ਕੋਲ ਆਇਆ ਸੀ ਮੈਨੂੰ ਡਰਾਉਣ ਧਮਕਾਉਣ ਕਿ ਕਿਸਾਨਾਂ ਦੀ ਮਦਦ ਨਹੀਂ ਕਰਨੀ। ਹਾਲਾਂਕਿ ਇਹ ਕਿਹਾ ਜਾਂਦਾ ਹੈ ਕਿ ਅਰੁਣ ਜੇਤਲੀ ਦੀ ਮੌਤ ਜਿਹੜੀ ਹੈ ਉਹ 10 ਅਗਸਤ 19 ਨੂੰ ਹੋ ਗਈ ਸੀ ਤੇ ਜਿਹੜੇ ਇਹ ਕਾਨੂੰਨ ਬਣੇ ਨੇ ਇਹ ਤਾਂ ਸਤੰਬਰ ਚ ਬਣੇ ਸੀ, ਪਹਿਲਾਂ ਵੀ ਤਾਂ ਧਮਕਾਇਆ ਜਾ ਸਕਦਾ। ਖੈਰ, ਉਹਦਾ ਸਿੱਧਾ ਸੰਬੰਧ ਨਹੀਂ, ਉਹ ਤਾਂ ਸਿਰਫ ਕਿਸਾਨਾਂ ਕਰਕੇ ਮੈਂ ਗੱਲ ਕਰ ਰਿਹਾ। ਤੇ ਹੋਰ ਬਹੁਤ ਸਾਰੀਆਂ ਗੱਲਾਂ ਨੇ, ਇੱਕ ਅੱਧਾ ਮਾਮਲਾ ਥੋੜ੍ਹਾ ਹੋਰ ਲੈ ਲਾਂਗੇ। ਮਜੀਠੀਆ ਦੀ ਜਿਹੜੀ ਨਿਆਂਇਕ ਹਿਰਾਸਤ ਹੈ ਉਹ 14 ਦਿਨ ਹੋਰ ਵੱਧ ਗਈ, ਹੁਣ 14 ਅਗਸਤ ਤੱਕ ਰਹੂਗਾ। ਤੇ ਨਾਲ ਹੁਣ ਇੱਕ ਨਵੀਂ ਗੱਲ ਵੀ ਆ ਗਈ ਕਿ ਖਰੜ ਵਾਲਾ ਰਣਜੀਤ ਗਿੱਲ, ਉਹਦੇ ਵਿਜੀਲੈਂਸ ਪੈ ਗਈ। ਕੱਲ੍ਹ ਉਹ ਭਾਰਤੀ ਜਨਤਾ ਪਾਰਟੀ 'ਚ ਗਿਆ ਸੀ, ਉੱਥੇ ਵਿਜੀਲੈਂਸ ਦਾ ਛਾਪਾ ਪੈ ਗਿਆ। ਕਿਹਾ ਜਾਂਦਾ ਕਿ ਉਹਦੇ ਤਾਰ ਵੀ ਜਿਹੜੇ ਨੇ ਉਹ ਮਜੀਠੀਆ ਨਾਲ ਜੁੜਦੇ ਨੇ ਜਾਂ ਜੋੜੇ ਜਾ ਰਹੇ ਨੇ। ਇਸ ਤਰ੍ਹਾਂ ਦੀਆਂ ਦੋ ਤਿੰਨ ਖਬਰਾਂ ਨੇ, ਉਹਨਾਂ ਤੇ ਆਪਾਂ ਟਿੱਪਣੀ ਕਰਦੇ ਹਾਂ। ਲੇਕਿਨ ਸਭ ਤੋਂ ਪਹਿਲਾਂ ਤਾਂ ਜਿਹੜੀ ਵੱਡੀ ਖਬਰ ਜਿਹਨੂੰ ਲੈ ਕੇ ਆਪਾਂ ਇਹ ਵੀਡੀਓ ਬਣਾ ਰਹੇ ਹਾਂ ਉਹ ਤਾਂ ਹੈ ਲੈਂਡ ਪੂਲਿੰਗ ਨੀਤੀ ਦੀ। ਲੇਕਿਨ ਉਸ ਤੋਂ ਪਹਿਲਾਂ ਉਹੀ ਗੱਲ ਜਿਹੜੀ ਮੈਂ ਅਕਸਰ ਕਰਦਾ ਕਿ ਪਿਆਰੇ ਦਰਸ਼ਕੋ, ਜਿਨ੍ਹਾਂ ਨੇ ਇਸ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤੇ ਉਹ ਪਲੀਜ਼ ਇਸ ਨੂੰ ਸਬਸਕ੍ਰਾਈਬ ਕਰ ਲਵੋ। ਕੱਲ੍ਹ ਮੈਂ YouTube ਤੇ ਜਾ ਕੇ ਦੇਖਿਆ ਤੇ ਮੈਨੂੰ ਪਤਾ ਲੱਗਿਆ ਕਿ ਜਿਹੜੇ ਮੇਰੇ ਸਬਸਕ੍ਰਾਈਬਰ ਨੇ ਉਹ ਸਿਰਫ 22% ਦੇਖਦੇ ਨੇ, ਬਾਕੀ ਤਾਂ ਬਾਹਰੋਂ ਦੇਖਦੇ ਨੇ। ਜਿਹੜੇ ਬਾਹਰੋਂ ਆਉਂਦੇ ਨੇ ਉਹ ਸਬਸਕ੍ਰਾਈਬ ਵੀ ਕਰ ਲਓ। ਸੌਰੀ। ਹੁਣ ਆਪਾਂ ਗੱਲ ਜਿਹੜੀ ਹੈ, ਜਿਹੜੀ ਅਹਿਮ ਖਬਰ ਹੈ, ਕੀ ਵਿਉਂਤਬੰਦੀ ਕੀ ਹੈ, ਲੱਗਦਾ ਇਹ ਹੈ ਜਿਸ ਤਰੀਕੇ ਨਾਲ ਸਰਕਾਰ ਘਿਰੀ ਰਹੀ ਸੀ, ਬੁਰੀ ਤਰੀਕੇ ਨਾਲ ਘਿਰ ਰਹੀ ਸੀ, ਦੇਖੋ ਨਾ ਤੁਸੀਂ, ਕੱਲ੍ਹ ਜਦੋਂ ਇਹ ਵਿਉਂਤਬੰਦੀ ਬਾਹਰ ਆਈ ਹੈ, ਕੱਲ੍ਹ ਪਟਿਆਲੇ 'ਚ ਮੀਂਹ ਪੈ ਰਿਹਾ ਸੀ, ਪੂਡਾ ਦਾ ਦਫ਼ਤਰ ਹੈ, ਉਹਦੇ ਸਾਹਮਣੇ ਰਾਜਾ ਵੜਿੰਗ, ਧਰਮਵੀਰ ਗਾਂਧੀ, ਵਿਜੇਇੰਦਰ ਸਿੰਗਲਾ ਸਾਰੇ ਡਟੇ ਹੋਏ ਸੀ, ਸੁਖਪਾਲ ਖਹਿਰਾ, ਜਾਣ ਨਹੀਂ ਦੇਣਾ ਕਹਿੰਦੇ, ਜੋ ਮਰਜ਼ੀ ਹੋ ਜੇ। ਤੇ ਨਾਲ ਲੋਕਾਂ ਨੂੰ ਇਹ ਵੀ ਸੁਨੇਹਾ ਦੇ ਰਹੇ ਸੀ, ਕਿਸਾਨਾਂ ਨੂੰ, ਜੇ ਚਲੀ ਵੀ ਜਾਂਦੀ ਹੈ ਜੀ, ਕੋਈ ਗੱਲ ਨਹੀਂ, ਸਾਡੀ ਸਰਕਾਰ ਆਊ 27 ਚ ਅਸੀਂ ਰੱਦ ਕਰ ਦਾਂਗੇ। ਦੋ ਨਿਸ਼ਾਨੇ ਲਾ ਰਹੇ ਸੀ ਨਾ, ਆਮ ਆਦਮੀ ਪਾਰਟੀ ਤੇ ਇੱਧਰ। ਲੇਕਿਨ ਜਦੋਂ ਦਾ ਟਰੈਕਟਰ ਮਾਰਚ ਸਫਲ ਹੋਇਆ, ਕਿਸਾਨ ਵੀ ਚੜ੍ਹਦੀ ਕਲਾ 'ਚ ਨੇ। ਉਹਨਾਂ ਨੂੰ ਲੱਗਦਾ ਕਿ ਅਸੀਂ ਇੱਕ ਵਾਰ ਫੇਰ ਉਹੀ ਜਲਵਾ ਦਿਖਾਵਾਂਗੇ ਜਿਹੜਾ ਅਸੀਂ 20 ਚ ਦਿਖਾਇਆ ਸੀ, ਜਿਹੜਾ ਅਸੀਂ ਉਦੋਂ ਦਿਖਾਇਆ ਸੀ ਜਦੋਂ ਜਿਹੜੇ ਦਿੱਲੀ ਦੇ ਬਰੂਹਾਂ ਤੇ ਬੈਠੇ ਰਹੇ ਸੀ ਔਰ ਅਸੀਂ ਤਾਂ ਮੋਦੀ ਝੁਕਾ ਲਿਆ। ਇਹ ਚੀਜ਼ ਕੀ ਨੇ, ਇਹ ਕਿਹੜੇ ਬਾਗ ਦੀ ਮੂਲੀ ਹੈ ਕੇਜਰੀਵਾਲ, ਉਹ ਇਹ ਕਹਿੰਦੇ ਨੇ। ਸੋ ਇਸ ਤਰੀਕੇ ਨਾਲ ਇਹ ਜਿਹੜਾ ਟਕਰਾਅ, ਉਹ ਅਕਾਲੀ ਤਾਂ ਉਹਨਾਂ ਨੂੰ ਤਾਂ ਲੱਗਦਾ ਹੈ ਕਿ ਇੱਕ ਮੌਕਾ ਮਿਲ ਗਿਆ ਸੁਖਬੀਰ ਸਿੰਘ ਬਾਦਲ ਨੂੰ ਕਿ ਜੇ ਮੈਂ ਪਾਰਟੀ ਦੇ ਅੰਦਰ ਵੀ ਜਿਹੜਾ ਲੜਨਾ ਹੈ ਤੇ ਆਪਦੀ ਪਾਰਟੀ ਨੂੰ ਜੇ ਮੁੜ ਸੁਰਜੀਤ ਵੀ ਕਰਨਾ ਹੈ, ਆਪਣੀ ਪ੍ਰਧਾਨਗੀ ਨੂੰ ਵੀ ਮੈਂ ਬਚਾਉਣਾ ਹੈ ਤੇ ਅੱਗੇ ਲੈ ਕੇ ਜਾਣਾ ਹੈ, ਤਾਂ ਫਿਰ ਮੇਰੇ ਕੋਲੇ ਬਹੁਤ ਵਧੀਆ ਮੌਕਾ ਵਾਹਿਗੁਰੂ ਨੇ ਦਿੱਤਾ ਹੈ, ਇਹਦੇ ਲਈ ਲੜਾਂ ਮੈਂ। ਉਹ ਵੀ ਲਗਾਤਾਰ ਕਹਿੰਦੇ ਵੀ ਇੱਕ ਇੰਚ ਨਹੀਂ ਜਾਣ ਦੇਣੀ। ਇਹਦਾ ਮਤਲਬ ਦੋਨੇ ਵੱਡੀਆਂ ਪਾਰਟੀਆਂ ਜਿਨ੍ਹਾਂ ਦਾ ਕਿਸਾਨਾਂ 'ਚ ਹੈ ਗੱਲਬਾਤ, ਭਾਵੇਂ ਭਾਰਤੀ ਜਨਤਾ ਪਾਰਟੀ ਵੀ ਕਹੀ ਜਾਂਦੀ ਹੈ, ਪਰ ਉਹਨਾਂ ਦੇ ਕਿਸਾਨਾਂ 'ਚ ਉਹਨਾਂ ਦਾ ਹਾਰ ਨਹੀਂ ਹੈ, ਅਕਾਲੀਆਂ ਦਾ ਤਾਂ ਰਿਹਾ, ਕਾਂਗਰਸ ਦਾ ਵੀ ਹੈ। ਇਸ ਕਰਕੇ ਇਹ ਪਾਰਟੀਆਂ ਤੇ ਕਿਸਾਨ ਜਥੇਬੰਦੀਆਂ ਇਹ ਸਾਰੀਆਂ ਜਦੋਂ ਸਰਕਾਰ ਨੂੰ ਘੇਰਨ ਲੱਗੀਆਂ, ਲੱਗਿਆ ਸਰਕਾਰ ਨੂੰ ਕਿ ਗੱਲ ਵੱਧ, ਕਿਉਂਕਿ ਇੱਕ ਹੋਰ ਵੀ ਆ ਗਿਆ ਕਿ ਜੀ ਪਿੰਡਾਂ 'ਚ ਵੜ ਕੇ ਦਿਖਾਓ। ਐ ਜੇ ਪੁੱਠੇ ਸਿੱਧੇ ਮੈਂ ਦੇਖਦਾ ਹੁੰਦਾ ਸੀ ਕਿ ਇਸ ਪਿੰਡ ਦੇ ਵਿੱਚ ਅਵਾਰਾ ਕੁੱਤੇ, ਅਵਾਰਾ ਡੰਗਰ ਨਹੀਂ ਵੜਨ ਦੇਣੇ, ਇਹੋ ਜਿਹੇ ਤਾਂ ਬੋਰਡ ਹੁੰਦੇ ਸੀ। ਹੁਣ ਇਹੋ ਜਿਹੇ ਬੋਰਡ ਵੀ ਲੱਗਣ ਲੱਗ ਗਏ ਕਿ ਅਸੀਂ ਜਿਹੜਾ ਹੈ ਆਮ ਆਦਮੀ ਪਾਰਟੀ ਦੇ ਜਿਹੜੇ ਲੀਡਰਾਂ ਨੂੰ ਨਹੀਂ ਵੜਨ ਦੇਣਾ। 27 ਦੀ ਇਲੈਕਸ਼ਨ ਆ ਰਹੀ ਹੈ, ਕਿੰਨਾ ਕੁ ਚਿਰ ਦੂਰੀ ਹੈ ਇਲੈਕਸ਼ਨ ਦੀ, ਪਿੰਡਾਂ 'ਚ ਇਹਨਾਂ ਨੂੰ ਵੜਨ ਨਹੀਂ ਦੇਣਾ। ਵੋਟਾਂ ਆਪਾਂ ਪਿੰਡਾਂ ਤੋਂ ਵੀ ਲੈਣੀਆਂ ਨੇ, ਸ਼ਹਿਰਾਂ 'ਚ ਤਾਂ ਆਪਣਾ ਮੁਕਾਬਲਾ ਬੀਜੇਪੀ ਨਾਲ ਵੀ ਹੋ ਜਾਣਾ। ਤੋ ਇਸ ਕਰਕੇ ਉਹਨਾਂ ਦੇ ਮਨ ਦੇ ਵਿੱਚ ਜਿਹੜੀ ਗੱਲ ਆਈ ਕਿ ਇਦੂੰ ਪਹਿਲਾਂ ਕਿ ਹੋਰ ਸਥਿਤੀ ਵਿਗੜੇ, ਕਿਉਂ ਨਾ ਆਪਾਂ ਕਰ ਲਈਏ। ਤੇ ਕਿਆਸ ਰਾਈਆਂ ਹੁੰਦੀਆਂ ਨੇ, ਮੈਂ ਤੁਹਾਨੂੰ ਬਹੁਤ ਵਾਰ ਪੱਤਰਕਾਰੀ ਗੱਲ ਦੱਸੀ ਹੈ। ਪਹਿਲਾਂ ਤਾਂ ਇਹ ਵੀ ਗੱਲ ਆਈ ਸੀ ਕਿ ਨੀਤੀ ਨੂੰ ਵਾਪਸੀ ਲੈ ਲਓ, ਇੱਥੇ ਤੱਕ ਗੱਲ ਚੱਲ ਗਈ ਸੀ, ਆਪਾਂ ਟਕਰਾਅ 'ਚ ਨਾ ਆਈਏ, ਆਪਾਂ ਨੀਤੀ ਵਾਪਸ ਲੈ ਲਈਏ। ਇਹ ਚੱਲੀ। ਫੇਰ ਕਿਸੇ ਨੇ ਸਲਾਹ ਦਿੱਤੀ ਕਿ ਪੂਰੀ ਨੀਤੀ ਕਿਉਂ ਵਾਪਸ ਲੈਣੀ ਹੈ, ਆਪਾਂ ਐ ਕਰੀਏ, ਸੈਂਪਲਿੰਗ ਜਿਹੀ ਕਰ ਲਈਏ ਇਹਦੀ। ਇਹਨੂੰ ਆਪਾਂ ਜਿਵੇਂ ਕੋਈ ਜਦੋਂ ਸੁਸਾਇਟੀ ਬਣਦੀ ਹੈ ਨਾ ਕਿਸੇ ਵੱਡੀ, ਤਾਂ ਇੱਕ ਦੋ ਘਰ ਬਣਾ ਕੇ ਰੱਖ ਦਿੰਦੇ ਨੇ ਸੈਂਪਲ ਦੇ ਤੌਰ ਤੇ ਵੀ ਆਹ ਹੋਊਗਾ ਜੀ, ਆਹ ਸਾਡਾ ਡਰਾਇੰਗ ਰੂਮ ਹੈ, ਆਹ ਸਾਡਾ ਬੈੱਡਰੂਮ ਨੇ ਜੀ, ਆਹ ਸਾਡੇ ਵਾਸ਼ਰੂਮ ਨੇ। ਉਹ ਬੜਾ ਸੋਹਣਾ ਲੱਗਦਾ, ਬੜੇ ਸੋਹਣਾ ਫਰਨੀਚਰ ਹੁੰਦਾ। ਉਹਨੂੰ ਦੇਖ ਕੇ ਲੋਕ ਫਿਰ ਲਾਲਚ 'ਚ ਆ ਜਾਂਦੇ ਨੇ, ਮਨ 'ਚ ਤਾਂ ਦਿਲ ਕਰਦਾ ਹੁੰਦਾ ਇਹੀ ਲੈ ਲਈਏ, ਕਿਉਂਕਿ ਸਜਿਆ ਸਜਾਇਆ ਹੁੰਦਾ, ਪਰ ਬਿਲਕੁਲ ਉਵੇਂ ਹੀ। ਹੁਣ ਇਹ ਕਹਿੰਦੇ ਨੇ ਕਿ ਅਸੀਂ ਪਟਿਆਲੇ 50 ਕੁ ਏਕੜ 'ਚ ਕਰ ਲਾਂਗੇ ਤੇ ਕੋਈ ਜ਼ਿਆਦਾ ਨਹੀਂ ਲੈਣੀ, ਇਹ 'ਚ ਰੌਲਾ ਵੀ ਨਹੀਂ ਪੈਣਾ।
ਜਿਹੜੀ ਮੋਹਾਲੀ ਦੀ 1000 ਏਕੜ, ਲੁਧਿਆਣੇ ਦੀ ਵੀ ਥੋੜ੍ਹੀ ਬਹੁਤੀ ਲੈ ਕੇ 300 ਏਕੜ ਸਾਰੀ ਕਰਕੇ ਦੇਖ ਲੈਂਦੇ ਹਾਂ। ਹੁਣ ਰੌਲਾ ਇਹ ਨਹੀਂ, ਕਰ ਲੈਣ, ਇਹਦੇ ਚ ਇੰਨੀ ਕਿਤੇ ਕੋਈ ਜ਼ਿਆਦਾ, ਚਲੋ ਮੰਨ ਲੈਂਦੇ ਹਾਂ, ਕਿੱਥੇ 65,000, ਕਿੱਥੇ ਇਹ, ਕਿੱਥੇ ਤਿੰਨ ਸ਼ਹਿਰ, ਤੇ ਉਹ ਕਿਤੇ ਪੰਜਾਬ ਦੇ 24 ਸ਼ਹਿਰ ਜਿਹੜੇ ਹੁਣ ਛੱਡੇ ਨੇ, ਔਰ ਉਹ ਵੀ ਮਤਲਬ ਉਹ ਜਿਹੜੇ ਜਿੱਥੇ ਲੋੜ ਤਾਂ ਇੱਥੇ ਵੀ ਨਹੀਂ ਹੈ, ਲੇਕਿਨ ਉੱਥੇ ਵੀ ਜਿਹੜਾ ਘੱਟੋ ਘੱਟ ਹੁਣ ਤਾਂ ਛੱਡਤੇ ਨਾ। ਲੇਕਿਨ ਮੈਂ ਜਿਹੜੀ ਗੱਲ ਦੱਸਣੀ ਚਾਹੁੰਦਾ, ਮੋਹਾਲੀ ਦੇ ਵਿੱਚ ਵੀ ਹਾਲੇ ਪੂਰੀ ਡਿਵੈਲਪਮੈਂਟ ਨਹੀਂ ਹੋਈ। ਪਟਿਆਲੇ 'ਚ ਮੈਂ ਰਹਿਣਾ, ਮੈਨੂੰ ਪਤਾ ਹੈ, ਉੱਥੇ ਵੀ ਪੂਰੀ ਡਿਵੈਲਪਮੈਂਟ ਹੋਈ। ਮੈਂ ਤੁਹਾਨੂੰ ਦੱਸਿਆ ਸੀ, ਪੁੱਡਾ ਨਾਲ ਮਿਲ ਕੇ ਜਿਹੜੇ ਆ ਓਮੈਕਸ ਸਿਟੀ ਬਣਾਈ ਹੈ ਸਰਹੰਦ ਰੋਡ ਤੇ, ਤੁਸੀਂ ਕੋਈ ਵੀ ਆਉਂਦਾ ਜਾਂਦਾ ਅੰਦਰ ਮਾੜੀ ਜਿਹੀ ਗੱਡੀ ਮੋੜ ਕੇ ਦੇਖ ਲਓ ਉੱਥੇ, ਤੁਹਾਨੂੰ ਲੱਗ ਜੂ ਪਤਾ ਵੀ ਇੰਨੇ ਸਾਲ, ਪਿਛਲੇ 10-12 ਸਾਲਾਂ 'ਚ 25% ਵੀ ਨਹੀਂ ਆਕੂਪੈਂਸੀ। ਔਰ ਜਿਹੜੇ ਵੀਕਰ ਸੈਕਸ਼ਨ ਨੇ ਬਣਾਏ, ਉਹ ਤਾਂ ਖੰਡਰ ਬਣੇ ਪਏ ਨੇ। ਮਤਲਬ ਜੇ ਪਟਿਆਲੇ ਅਰਬਨ ਅਸਟੇਟ 50 ਸਾਲ ਹੋ ਗਏ, 35 ਸਾਲ ਤਾਂ, 37 ਸਾਲ ਤਾਂ ਮੈਨੂੰ ਹੋ ਗਏ ਰਹਿੰਦੇ ਨੂੰ ਉੱਥੇ, ਹਾਲੇ ਵੀ ਜਿਹੜੇ ਨੇ ਕਈ ਏਰੀਆ ਜਿਹੜੇ ਕੋਈ ਪੂਰੇ ਡਿਵੈਲਪ ਨਹੀਂ ਹੋਏ, ਕੋਈ 30%, ਕੋਈ 40%। 26 ਏਕੜ ਹੈ ਜਿੱਥੇ ਹੁਣ ਪਾਰਕ ਹਸਪਤਾਲ ਹੈ। ਆ ਹੁਣ ਵੀ ਜਦੋਂ ਬੱਸ ਸਟੈਂਡ, ਨਵਾਂ ਬੱਸ ਸਟੈਂਡ ਨੇੜੇ ਹੈ ਔਰ ਹਸਪਤਾਲ ਐਡਾ ਵੱਡਾ ਬਣ ਗਿਆ, ਹਾਲੇ ਵੀ ਉੱਥੇ ਜਿਹੜੀ ਆਕੂਪੈਂਸੀ ਹੈ ਉਹ 26 ਏਕੜ ਦੇ ਵਿੱਚ 40-50% ਹੀ ਹੈ। ਮਤਲਬ ਉਹ ਵੀ ਹੁਣੀ ਬਣੀ ਹੈ, ਜਿਹੜੇ ਘਰ ਕੋਠੀਆਂ ਕੁਛ ਬਣੀਆਂ ਨੇ, ਨਹੀਂ ਇੱਕ ਕੋਠੀ ਤੋਂ ਚਾਰ ਪੰਜ ਪਲਾਟ ਛੱਡ ਕੇ ਫਿਰ ਇੱਕ ਅੱਧੀ ਬਣ ਜਾਂਦੀ, ਇਸ ਤਰ੍ਹਾਂ ਦਾ ਹਾਲ। ਤੋ ਇਹਦਾ ਜੇ ਤੁਸੀਂ ਕਹੋ ਕਿ ਪਟਿਆਲਾ ਬਹੁਤ ਡਿਵੈਲਪ ਸ਼ਹਿਰ ਬਣਾਤਾ, ਲੇਕਿਨ ਇਹਨਾਂ ਨੂੰ ਲੱਗਦਾ ਨਾ, ਇਹੀ ਤਾਂ ਅਸੀਂ ਕਹਿੰਦੇ ਸੀ ਕਿ ਜੇ ਪਟਿਆਲੇ ਇਹ ਹਾਲ ਹੈ, ਜੇ ਲੁਧਿਆਣੇ ਇਹ ਹਾਲ ਹੈ, ਤੇ ਜੇ ਮੋਹਾਲੀ ਇਹ ਹਾਲ ਹੈ, ਤੇ ਫਿਰ ਬਾਕੀਆਂ ਦਾ ਕੀ ਹੋਊਗਾ? ਤੇ ਲੇਕਿਨ ਸਰਕਾਰ ਇਹ ਕਹਿੰਦੀ ਹੈ ਕਿ ਕੋਈ ਨਹੀਂ, ਹੁਣ ਇਹਨਾਂ ਨੂੰ ਕਰ ਲੈਣੇ, ਮੰਨ ਲਓ ਵੀ ਇਹ ਕਰ ਲੈਣਗੇ, ਕੀ ਫਿਰ ਉਦੋਂ ਬਾਅਦ ਇਹ ਨੀਤੀ ਐਂ ਲੈ ਕੇ ਆਉਣਗੇ? ਰੌਲਾ ਇਕੱਲਾ ਇਹ ਨਹੀਂ ਵੀ ਕਿਹੜੇ ਸ਼ਹਿਰਾਂ ਚ ਹੁੰਦੀ ਹੈ, ਰੌਲਾ ਤਾਂ ਨੀਤੀ 'ਚ ਹੈ ਕੀ, ਮਤਲਬ 13 ਵਾਲੇ ਐਕਟ ਕਿੱਥੇ ਹੈ, 95 ਵਾਲੇ 'ਚ ਲੈ ਰਹੇ ਹੋ, ਜਿੱਥੇ ਜਿਹੜਾ ਚੰਗਾ ਲੱਗਦਾ ਹੈ, ਜਿਹੜੀ ਕਲੌਜ਼ ਜਿਹਦੀ ਚੰਗੀ ਲੱਗਦੀ ਉਹ ਵਰਤ ਲਓ। ਜਿਹੜੀ ਪੈਸਾ ਚਾਰ ਗੁਣਾ ਨਹੀਂ ਦੇਣਾ, ਉਹਦੇ ਬਦਲੇ 'ਚ ਕਹਿੰਦੇ ਜੀ 1000 ਗਜ ਪਲਾਟ ਜਿਹੜਾ ਦੇ ਦਾਂਗੇ ਏਕੜ ਦੇ ਮਗਰ, 200 ਗਜ ਕਮਰਸ਼ੀਅਲ ਦੇ ਦੋਗੇ, ਕੋਈ ਸਮਾਂ ਸੀਮਾ ਤੈਅ ਨਹੀਂ ਹੈ ਕਦੋਂ ਡਿਵੈਲਪ ਹੋ। ਰੌਲਾ ਤਾਂ ਉਧਰਲੇ ਨੇ, ਰੌਲਾ ਇਕੱਲਾ ਹੀ ਨਹੀਂ ਹੈ ਵੀ ਕਿਹੜੇ ਸ਼ਹਿਰ ਦੀ ਹੋ ਰਹੀ ਹੈ, ਰੌਲਾ ਉਹ ਹੈ। ਤੇ ਹੁਣ ਤੁਸੀਂ ਜੋ ਇਹ ਛੋਟੇ ਛੋਟੇ ਜੇ 50 ਏਕੜ ਨੂੰ ਤੁਸੀਂ ਡਿਵੈਲਪ ਕਰਕੇ ਦਿਖਾ ਦੋਗੇ, ਇਹਦਾ ਮਤਲਬ ਇਹ ਨਹੀਂ, ਜੇ ਇਹ ਮੰਨ ਲਈਏ ਫਿਰ 63,000 ਏਕੜ ਜਿਹੜੀ ਹੈ ਐ ਡਿਵੈਲਪ ਹੋ ਜੂਗੀ, ਜੇ ਇਹ ਡਿਵੈਲਪ ਹੀ ਹੋ ਜਾਂਦੀ ਹੈ, ਜੇ ਜਿਹੜਾ ਸੈਂਪਲ ਦੇ ਤੌਰ ਤੇ ਸਰਕਾਰ ਨੇ ਲਿਆ, ਭਾਵੇਂ ਸਰਕਾਰ ਇਹ ਵਿਉਂਤਬੰਦੀ ਬਣਾ ਰਹੀ ਹੈ, ਮੈਨੂੰ ਲੱਗਦਾ ਕਿ ਰਾਹ ਹੀ ਲੱਭ ਰਹੀ ਹੈ। ਜਦੋਂ ਨੂੰ ਇਹਨੇ ਕਰਨਾ ਹੈ, ਉਸ ਵੇਲੇ ਨੂੰ ਤਾਂ 27 ਆ ਜਾਣੀ, ਇਲੈਕਸ਼ਨ ਆ ਜਾਣੀ, ਤੇ ਇਲੈਕਸ਼ਨ 'ਚ ਤਾਂ ਇਹ ਵੱਡਾ ਇਸ਼ੂ ਹੁਣੀ ਬਣ ਗਿਆ, ਵੱਡਾ ਇਸ਼ੂ ਬਣ ਜਾਣਾ। ਲੇਕਿਨ ਸੁਖਬੀਰ ਸਿੰਘ ਬਾਦਲ ਦੀ ਗੱਲ ਠੀਕ ਲੱਗਦੀ ਹੈ। ਦਿੱਲੀ ਵਾਲਿਆਂ ਨੂੰ ਤਾਂ ਇਹ ਲੱਗਦਾ ਸੀ ਕਿ ਆਪਾਂ ਇਹ ਤੋਂ ਚਾਰ ਪੈਸੇ ਬਣਾਉਣੇ ਨੇ, ਤੇ ਉਹ ਸ਼ਾਇਦ ਹੁਣ ਉਹਨਾਂ ਦੀ ਇੱਛਾ ਪੂਰੀ ਨਾ ਹੋਵੇ। ਤੇ ਸੁਖਬੀਰ ਬਾਦਲ ਨੂੰ ਇਸ ਗੱਲ ਦਾ ਪਤਾ ਸੀ ਇਹ 'ਚ ਪੈਸੇ ਹੁੰਦੇ ਨੇ, ਕਿ ਜਦੋਂ ਉਹ ਪਾਵਰ ਸੀ ਉਹਨਾਂ ਨੇ ਇਸ ਤਰ੍ਹਾਂ ਹੀ ਐਕਵਾਇਰ ਕੀਤੀਆਂ ਸੀ, ਐਰੋ ਸਿਟੀ ਬਣਾਇਆ, ਨਿਊ ਚੰਡੀਗੜ੍ਹ ਬਣਾਇਆ, ਮੁੱਲਾਂਪੁਰ ਗਰੀਬਦਾਸ, ਉਦੋਂ ਇਹ ਸਾਰਾ ਕੁਝ ਉਦੋਂ ਹੀ ਬਣਿਆ ਸੀ ਨਾ। ਜਦੋਂ ਪਤਾ ਹੁੰਦਾ ਫਿਰ ਉਹ ਅਗਲਾ ਗੱਲ ਕਰਦਾ ਸ਼ਾਇਦ ਇਸ ਕਰਕੇ। ਸੋ ਇਹ ਤਾਂ ਗੱਲ ਮੈਨੂੰ ਲੱਗਦਾ ਕਿ ਇਹਨੂੰ ਐ ਸਮਝੀਏ ਕਿ ਕਿਸਾਨਾਂ ਦੀ ਪਾਰਸ਼ਲੀ ਜਿੱਤ ਹੋ ਰਹੀ ਹੈ ਜਾਂ ਕਿਸਾਨ ਇਸ ਵਾਰ ਵੀ ਜਿੱਤ ਵੱਲ ਨੂੰ ਵਧ ਰਹੇ ਨੇ, ਬਿਲਕੁਲ ਉਸ ਤਰ੍ਹਾਂ ਹੀ ਲੱਗਦਾ। ਨਾਲੇ ਸ਼ਗਨ ਜ਼ਿਆਦਾ ਹੋ ਜਾਂਦਾ, ਆ ਸ਼ਗਨ ਤਾਂ ਉਹ ਵੀ ਹੋ ਗਿਆ, ਬੇਬੇ ਮਹਿੰਦਰ ਕੌਰ ਦੀ ਵੀ ਤੇ ਜਿੱਤ ਹੋ ਗਈ। ਆ ਕੰਗਨਾ ਰਣੌਤ ਜਿਹਦਾ ਮੂੰਹ ਫਾੜਿਆ ਹੋਇਆ, ਹਾਈ ਕੋਰਟ ਗਈ ਸੀ, ਮਾਨਹਾਨੀ ਦੇ ਕੇਸ ਜਿਹੜਾ ਬੇਬੇ ਨੇ ਕੀਤਾ ਹੋਇਆ, ਉਹਦੀ ਪਟੀਸ਼ਨ ਰੱਦ ਹੋ ਗਈ। ਇਹਦਾ ਮਤਲਬ ਸ਼ੁਭ ਸ਼ਗਨ ਆ ਰਹੇ ਨੇ, ਇਹ ਵੀ ਗੱਲ ਹੈ। ਸ਼ੁਭ ਸ਼ਗਨ ਤਾਂ ਜੇ ਨਹੀਂ ਹੈ ਤਾਂ ਰਣਜੀਤ ਗਿੱਲ ਦੇ ਮਾਮਲੇ 'ਚ ਥੋੜ੍ਹੀ ਜਿਹੀ ਗੜਬੜ ਲੱਗਦੀ ਹੈ। ਰਣਜੀਤ ਗਿੱਲ ਜਿਹੜਾ ਖਰੜ ਦਾ ਬਿਲਡਰ ਹੈ ਜਾਂ ਰੀਅਲ ਅਸਟੇਟ ਦਾ ਵਪਾਰੀ ਹੈ, ਉਸ ਨੇ ਭਾਰਤੀ ਜਨਤਾ ਪਾਰਟੀ ਜੁਆਇਨ ਕਰ ਲਈ। ਪਹਿਲਾਂ ਅਕਾਲੀਆਂ ਨੂੰ ਛੱਡਿਆ ਤੇ ਅਕਾਲੀਆਂ ਨੂੰ ਛੱਡਣ ਤੋਂ ਬਾਅਦ ਰੌਲਾ ਰੱਪਾ ਜਿਹਾ ਪੈ ਗਿਆ ਵੀ ਇਹ ਤਾਂ ਜਾਊਗਾ ਆਮ ਆਦਮੀ ਪਾਰਟੀ 'ਚ। ਉਹ ਕੋਇਨਸੀਡੈਂਸ ਸਮਝੋ ਜਾਂ ਜੋ ਵੀ, ਅਨਮੋਲ ਗਗਨ ਮਾਨ ਨੇ ਅਸਤੀਫਾ ਦਿੱਤਾ ਤੇ ਜਿਵੇਂ ਤਨਵੀਰ ਗਿੱਲ ਜਾਂ ਹਰਮੀਤ ਸੰਧੂ ਵਾਂਗ ਇਹਨੂੰ ਵੀ ਹਲਕਾ ਇੰਚਾਰਜ ਬਣਾ ਦੇਣਗੇ, ਇਹ ਚਰਚਾ ਸ਼ੁਰੂ ਹੋ ਗਈ ਸੀ। ਲੇਕਿਨ ਉਹਦਾ ਅਸਤੀਫਾ ਵਾਪਸ ਕਰਵਾਤਾ ਜਾਂ ਲੈ ਲਿਆ, ਜੋ ਵੀ ਹੋਇਆ। ਤੇ ਉਹਦੀ ਜਿਹੜਾ ਉਹਨੇ ਕਿਹਾ ਸੀ ਮੈਂ ਸਿਆਸਤ ਛੱਡਣੀ ਆ, ਉਹ ਵਾਪਸ ਲੈ ਕੇ ਇਹਨੂੰ ਫਿਰ ਕਿੱਧਰ ਜਾਂਦਾ, ਇਹ ਭਾਰਤੀ ਜਨਤਾ ਪਾਰਟੀ ਚਲਿਆ ਗਿਆ। ਹੁਣ ਭਾਰਤੀ ਜਨਤਾ ਪਾਰਟੀ 'ਚ ਅਗਲੇ ਨੇ ਕੈਲਕੂਲੇਟ ਕੀਤਾ ਹੋਊਗਾ, ਕੁਛ ਤਾਂ ਹੈ ਨਾ, ਜਿਹੜਾ ਬੰਦਾ ਸਿਆਸਤ ਇੱਕ ਵਾਰੀ ਸਿਆਸਤ ਪੈ ਜਾਂਦਾ ਹੈ, ਨਾਲੇ ਜਿਹੜਾ ਇਸ ਤਰ੍ਹਾਂ ਦੇ ਬੰਦੇ ਹੁੰਦੇ ਨੇ ਇਹ ਕੰਮ ਕਰਨ ਵਾਲੇ, ਇਹਨਾਂ ਨੂੰ ਸਿਆਸਤ ਰਾਸ ਵੀ ਆਉਂਦੀ ਹੈ, ਇਹਨਾਂ ਨੇ ਕਈ ਇੱਕ ਪ੍ਰੈਸ਼ਰ ਗਰੁੱਪ ਤਾਂ ਬਣਾਉਣਾ ਹੁੰਦਾ, ਪਿੱਛੇ ਆਪਦੇ ਖੜਾ ਹੋਵੇ। ਲੇਕਿਨ ਦੂਜੇ ਪਾਸੇ ਬਿਲਕੁਲ ਹੀ ਜਿਵੇਂ ਭਾਰਤੀ ਜਨਤਾ ਪਾਰਟੀ ਕਰਦੀ ਹੈ, ਉਸ ਤਰ੍ਹਾਂ ਹੀ ਇਹ ਆਮ ਆਦਮੀ ਪਾਰਟੀ ਦਾ ਵੀ ਸਟਾਈਲ ਤਾਂ ਉਹੀ ਹੈ, ਬਹੁਤ ਵਾਰ ਗੱਲ ਹੋਈ ਹੈ, ਸਾਰਾ ਸਟਾਈਲ ਉਹੀ ਹੈ। ਮੋਦੀ ਵਾਲਾ ਤੇ ਕੇਜਰੀਵਾਲ 'ਚ ਕੋਈ ਫਰਕ ਨਹੀਂ ਜੇ ਉਹਨਾਂ ਦੀ ਸ਼ੈਲੀ ਦੀ ਗੱਲ ਕਰੀਏ। ਉਧਰ ਜੇ ਕਿਸੇ ਨੂੰ ਡਰਾਉਣਾ ਧਮਕਾਉਣਾ ਈਡੀ ਹੈਗੀ ਹੈ ਤੇ ਇੱਧਰ ਵਿਜੀਲੈਂਸ ਹੈਗੀ ਹੈ। ਇਹ ਤਾਂ ਗੱਲਾਂ ਹੀ ਹੁੰਦੀਆਂ ਸੀ ਤੇ ਉਹ ਵਿਜੀਲੈਂਸ ਦਾ ਛਾਪਾ ਵੀ ਪੈ ਗਿਆ। ਹੁਣ ਛਾਪਾ ਪੈ ਗਿਆ ਤੇ ਲੋਕ ਤਾਂ ਇਹੀ ਕਹਿੰਦੇ ਨੇ ਕਿ ਛਾਪਾ ਇਸ ਕਰਕੇ ਪਿਆ, ਲੇਕਿਨ ਪ੍ਰਚਾਰ ਹੋਰ ਵੀ ਹੋ ਰਿਹਾ। ਪ੍ਰਚਾਰ ਹੋਇਆ ਮਜੀਠੀਆ, ਕਹਿੰਦੇ ਜੀ ਮਜੀਠੀਆ ਨਾਲ ਲਿੰਕ ਜੁੜਦੇ ਨੇ। ਤਾਰ ਅਕਾਲੀਆਂ 'ਚ ਸੀ, ਹੋ ਸਕਦਾ ਨੇੜੇ ਦਾ ਹੋਵੇ ਬੰਦਾ, ਮੈਨੂੰ ਕੁਝ ਨਹੀਂ ਪਤਾ। ਜੋ ਰੌਲਾ ਸੋਸ਼ਲ ਮੀਡੀਆ ਤੇ ਜਿਹੜਾ ਪੈ ਰਿਹਾ ਉਹ ਤਾਂ ਅਕਸਰ ਪੈ ਜਾਂਦਾ। ਲੇਕਿਨ ਇਹ ਕਹਿੰਦੇ ਜੀ ਮਜੀਠੀਆ ਨੇ ਹੁਣ ਜੇ ਅੱਜ ਤੁਹਾਨੂੰ ਇੰਨਾ ਚਿਰ ਤੋਂ ਬਾਅਦ ਮਜੀਠੀਆ ਯਾਦ ਆ ਗਿਆ। ਵੈਸੇ ਮਜੀਠੀਆ ਨਾਲ ਵੀ ਹੁਣ ਅੱਜ ਦੀ ਜਿਹੜੀ ਪੇਸ਼ੀ 'ਚ, ਕਿਉਂਕਿ 14 ਦਿਨਾਂ ਬਾਅਦ ਪੇਸ਼ ਕਰਨਾ ਹੁੰਦਾ, ਕਿਉਂਕਿ ਹਿਰਾਸਤ ਖਤਮ ਹੋ ਰਹੀ ਸੀ 14 ਦਿਨ ਦੀ ਨਿਆਂਇਕ ਹਿਰਾਸਤ, ਤੇ ਹੁਣ ਉਹਨੂੰ ਜੁਡੀਸ਼ੀਅਲ ਕਸਟਡੀ ਵਧਾ ਦਿੱਤੀ, ਹੁਣ 14 ਅਗਸਤ ਤੱਕ ਕਰਤੀ। ਤੇ ਉਹਦੇ 'ਚ ਬਾਕੀ ਆ ਪੰਜ ਨੂੰ ਬਾਕੀ ਕੇਸ ਲੱਗੇ ਹੋਏ ਨੇ, ਜ਼ਮਾਨਤ ਦਾ ਕੇਸ ਹੈ ਇੱਕ, ਉਹ ਤੋਂ ਬਾਅਦ ਬੈਰਕ ਦਾ ਕੇਸ ਹੈ, ਉਹ ਚੱਲ ਰਿਹਾ ਹੈ, ਉਹ ਚੱਲਣੇ। ਲੇਕਿਨ ਰਣਜੀਤ ਗਿੱਲ ਦੀ ਚਰਚਾ ਇਹ ਵੀ ਹੋ ਗਈ, ਜਿਹੜਾ ਵਕੀਲ ਹੈ ਮਜੀਠੀਆ ਦਾ, ਉਹ ਕਹਿੰਦਾ ਇਹਨਾਂ ਦੇ ਕੋਲ ਕੁਛ ਹੈ ਤਾਂ ਹੈ ਨਹੀਂ, ਇਹ ਵੀ ਸ਼ਗੂਫੇ ਛੱਡੀ ਜਾਂਦੇ ਨੇ, ਇਹ ਪਾਰਟੀ ਕਹਿੰਦੇ ਇਹੋ ਜਿਹੀ ਹੋਈ ਹੈ, ਉਹ ਆਮ ਆਦਮੀ ਪਾਰਟੀ ਤੇ ਲੱਗਿਆ ਸੀ। ਸੱਚ ਕੀ ਹੈ ਤਾਂ ਲੱਭਣਾ ਹੀ ਪੈਂਦਾ। ਹਰ ਰੋਜ਼ ਮੈਂ ਤੁਹਾਨੂੰ ਦੱਸਦਾ, ਅੱਜ ਕੱਲ੍ਹ ਤਾਂ ਖਬਰਾਂ 'ਚ ਵੀ ਸੱਚ ਲੱਭਣਾ ਪੈਂਦਾ, ਕੋਈ ਪਤਾ ਨਹੀਂ। ਹੁਣ ਰਵੀਸ਼ ਕੁਮਾਰ ਵਰਗਾ ਜਿਹੜਾ ਪੱਤਰਕਾਰ ਹੈ, ਉਹ ਕਹੀ ਜਾਂਦਾ ਹੈ, ਉਧਰੋਂ ਤਾਂ ਸ਼ਡਿਊਲ ਆ ਗਿਆ ਕਿ ਜੀ 9 ਸਤੰਬਰ ਨੂੰ ਇਲੈਕਸ਼ਨ ਹੋਣੀ ਆ ਉਪ ਰਾਸ਼ਟਰਪਤੀ ਦੀ, ਔਰ ਦੂਜੇ ਪਾਸੇ ਰਵੀਸ਼ ਕੁਮਾਰ ਜੀ ਕਹਿੰਦੇ ਦ੍ਰੋਪਦੀ ਮੁਰਮੂ ਨੇ ਰੱਦ ਕਰਤੀ ਜਿਹੜੀ ਹੈ ਧਨਖੜ ਦਾ ਅਸਤੀਫਾ। ਲੱਭੋ ਲਓ ਸੱਚ, ਦੇਖ ਲਓ ਚੱਲ ਕੀ ਰਿਹਾ। ਤੋ ਰਾਹੁਲ ਗਾਂਧੀ ਜੋ ਕਹਿ ਰਿਹਾ ਵੀ ਅਰੁਣ ਜੇਤਲੀ ਨੇ ਮੈਨੂੰ ਧਮਕਾਇਆ ਸੀ, ਉਹਦਾ ਵੀ ਸੱਚ ਲੱਭੂ ਹੁਣ ਦੇਸ਼ ਵੀ ਸੱਚ ਹੈ ਕਿ ਨਹੀਂ। ਉਹ ਤਾਂ ਕਹਿੰਦੇ ਜੀ ਕਾਨੂੰਨ ਬਣਨ ਤੋਂ ਪਹਿਲਾਂ ਤਿਆਰੀ ਤਾਂ ਪਹਿਲਾਂ ਦੀ ਸ਼ੁਰੂ ਹੋਈ ਸੀ। ਸੋ ਬਹੁਤ ਕੁਝ ਇਹ ਦੇਸ਼ ਦੇ ਵਿੱਚ ਚੱਲਦਾ ਹੈ ਤੇ ਖਬਰਾਂ ਆਪਦੇ ਆਪਦੇ ਨਜ਼ਰੀਏ ਤੋਂ ਲੋਕ ਭੇਜਦੇ ਨੇ, ਛੱਡਦੇ ਨੇ ਸ਼ਗੂਫੇ, ਤੇ ਆਮ ਬੰਦੇ ਨੂੰ ਤਾਂ ਬਹੁਤ ਮਿਹਨਤ ਕਰਨੀ ਪੈਂਦੀ ਹੈ ਸੱਚ ਲੱਭਣ ਦੀ। ਆਪਾਂ ਵੀ ਲੱਭੀਏ ਸੱਚ, ਕੀ ਸੱਚਮੁੱਚ ਹੀ ਇਹ ਕਿਸਾਨਾਂ ਦੀ ਪਾਰਸ਼ਲੀ ਜਿੱਤ ਹੋਈ ਹੈ? ਆਪਾਂ ਲੱਭਦੇ ਹਾਂ ਸੱਚ ਬੈਠ ਕੇ। ਤੁਹਾਡਾ ਬਹੁਤ ਬਹੁਤ ਸ਼ੁਕਰੀਆ।